ਮੂੰਹ ਨਹੀਂ ਵੇਖਣ ਦਿੱਤਾ ਆਪਦੇ ਮਾਂ ਪਿਓ ਦਾ। ਇਹੋ ਜਿਹੇ ਅੜਬ ਮਿਲੇ ਸੀ। ਇਹਨਾਂ ਦੀ ਭੈਣ ਸੀ। ਬਾਬਾ ਵੀ ਖੱਬੀ ਖਾਨ ਸੀ, ਉਹ ਵੀ ਖੱਬੀ ਖਾਨ ਹੈ। ਕਦੇ ਜਾਓ ਤਾਂ ਉੱਥੇ ਵੇਖ ਆਇਓ ਉਹਨਾਂ ਦੇ ਘਰ, ਜਿਹੜਾ ਇਹਨਾਂ ਨੇ ਟੱਪਾ ਆਖਿਆ। ਉਡੀਕਾਂ ਹੁੰਦਿਆਂ ਬਾਬੇ ਨੂੰ ਐਂ ਸੀ ਵੀ ਰੜਕ ਭੰਨੂ ਜਿੱਦੇ ਵਿਆਹ ਹੋਇਆ। ਬਾਬੇ ਰਾਮਦੇਵ ਦਾ ਵਿਆਹ ਰੱਖਿਆ ਗਿਆ, 5 ਦਿਨ ਰਹਿ ਗਏ। ਜਦੋਂ ਕੁੜੀ ਨਾ ਆਵੇ ਵਿਆਹ 'ਚ ਤੇ ਮਾਂ ਨੂੰ ਤਾਂ ਕੁੜੀ ਦੀ ਝਾਕ ਹੁੰਦੀ ਹੈ ਵੀ ਉਹ ਨਹੀਂ ਆਈ। ਉਡੀਕਦੇ ਰਹੇ। ਇੱਕ ਮਿੰਟ ਬਾਈ, ਨਾ ਰੋ। ਵਿਆਹ ਵਿੱਚ ਉਹਨਾਂ ਨੂੰ ਝਾਕ ਹੁੰਦੀ ਹੈ ਵੀ ਮੇਰੀ ਕੁੜੀ ਨਹੀਂ ਆਈ। ਤੇ ਬਾਬਾ ਫਿਰ ਨਾ ਚੁੱਪ ਚਪਾਤਾ ਆਪਦੀ ਮਾਂ ਨੂੰ ਵੇਖ ਕੇ ਉਹਨੂੰ ਪਤਾ ਲੱਗਿਆ ਵੀ ਖੁਸ਼ੀ ਹੈ ਵਿਆਹ 'ਚ। ਫਿਰ ਚੋਰੀਓਂ ਗਿਆ, ਇੱਕ ਬਾਗ ਸੀ ਉਹਨਾਂ ਦਾ, ਉੱਥੇ ਡੇਰਾ ਲਾਇਆ। ਉੱਥੇ ਇੱਕ ਮਾਲਣ ਸੀ ਵੀ ਰੌਲਾ ਨਾ ਪਾਓ ਯਾਰ, 2 ਹੀ ਮਿੰਟ ਮੈਂ ਤਾਂ ਉਹਨਾਂ ਤੋਂ ਮਸਾਂ ਲਏ ਆ ਮੰਗ ਕੇ। ਬਾਗ 'ਚ ਡੇਰਾ ਲਾਇਆ, ਮਾਲਣ ਸੀ। ਮਾਲਣ ਆਂਹਦੀ, ਘੋੜੇ ਵਾਲਿਆ, ਬਾਗ 'ਚ ਘੋੜਾ ਕਿਉਂ ਵਾੜਿਆ? ਇਹ ਤੈਨੂੰ ਪਤਾ ਹੈ ਬਾਗ ਕਿਹਦਾ? ਵੀ ਸਾਡੇ ਠਾਕਰ ਹੈਗੇ ਬੜੇ ਤਗੜੇ। ਉਹ ਆਂਹਦਾ, ਠਾਕਰ ਤਾਂ ਹੈ ਭੈਣੇ, ਐ ਨਾ ਕਰ, ਮੈਨੂੰ ਇਹਨਾਂ ਤਾਈਂ ਕੰਮ ਹੈ। ਕਹਿੰਦੀ, ਤੂੰ ਘੋੜਾ ਬਾਹਰ ਕਰ। ਉਹਨੇ ਆਖਿਆ, ਐਂ ਤਾਂ ਨਹੀਂ ਮੰਨਦੀ। ਮਾਲਕ ਸੀ, ਉਹਨੇ ਆਹ ਜਿਹੜੇ ਕਾਂਟੇ ਤਿਆਰ ਕਰਤੇ। ਕਹਿੰਦਾ, ਲੈ ਭੈਣੇ। ਉਹਨੇ ਆਖਿਆ, ਬੰਦਾ ਤਾਂ ਕੋਈ ਸ਼ਾਹੂਕਾਰ ਹੈ, ਵੀ ਇਹ ਬੰਦਾ ਸ਼ਾਹੂਕਾਰ ਹੈ ਕੋਈ। ਕੀ ਗੱਲ? ਕਹਿੰਦਾ, ਤੂੰ ਮੇਰਾ ਸੁਨੇਹਾ ਦੇ ਦੇ, ਉਹ ਕਾਂਵੜੀਆ ਆਇਆ, ਕਾਂਵੜੀਆ ਆਖਦੇ ਇਹਨਾਂ ਨੂੰ ਬਾਬੇ ਨੂੰ। ਉਹ ਆਂਹਦੀ, ਨਾ, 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 ਤੂੰ ਟੱਪ ਜਾ, ਤੇਰੀ ਭੈਣ ਵੀ ਤੰਗ ਹੈ, ਤੂੰ ਇੱਥੋਂ ਨਿਕਲ ਜਾ। ਉਹ ਆਂਹਦਾ, ਨਾ, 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 ਸੁਨੇਹਾ ਦੇ। ਫਿਰ ਕੀ ਸੁਨੇਹਾ ਦਿੱਤਾ, ਮੈਂ ਤੇ ਛੇਤੀ ਨਿਬੇੜੂੰਗਾ। ਆਇਆ ਸੁਨੇਹਾ, ਸੁਨੇਹਾ ਲੱਗਦਿਆਂ ਹੀ ਉਹ ਤਾਂ ਆ ਗਏ ਵਾਰਾਂ ਚੜ੍ਹ ਕੇ, ਨਾਲ ਦੀ ਨਾਲ ਹੀ ਆ ਘੇਰਾ ਪਾਇਆ। ਕਿਉਂ ਮਾਲਣ ਨੇ ਸੁਨੇਹਾ ਲਾ ਤਾ, ਆ ਕੇ ਪੈਣ ਲੱਗੇ। ਬਾਬੇ ਕੋਲੇ ਕਾਹਦੇ ਘਾਟੇ ਸੀ? ਦੇਵੀ ਦੇਵਤੇ ਪਾਸੇ ਵਾਲੇ ਆ ਕੇ ਜੂਣ ਲੱਗੇ, ਫਿਰ ਐ ਪੜਾਕੇ ਪੈਣ। ਉਹਨਾਂ ਦੀ ਮਾਂ ਨੂੰ ਪਤਾ ਲੱਗ ਗਿਆ ਵੀ ਉਹ ਤੂੰਬੇ ਵਾਲੇ ਨੇ ਤੇ ਢਾਹ ਲਏ। ਉੱਥੋਂ ਫਿਰ ਉਹਨੂੰ ਲੈ ਕੇ ਟੁਰਦੀ ਹੈ ਨਾਲ, ਇਹ ਭੈਣ ਜੀ ਨੂੰ, ਉਹ ਜਿਹੜੀ ਭੈਣ ਅੱਗੇ ਖੜੀ ਹੈ, ਕਿ ਤੂੰ ਆ, ਤੂੰ ਬਚਾ ਸਕਦੀ ਹੈ। ਉਹਨੇ ਆਖਿਆ, ਮੇਰਾ ਭਰਾ ਤਾਂ ਕਦੇ ਆਉਂਦਾ ਨਹੀਂ, ਇੰਨੇ ਸਾਲ ਹੋ ਗਏ। ਕਹਿੰਦੀ, ਨਹੀਂ ਆਇਆ, ਸਹੁੰ ਤੇਰੀ ਆਇਆ। ਫਿਰ ਉਹਨੇ ਆ ਕੇ ਵੇਖਿਆ, ਉਹਦੇ ਘਰ ਵਾਲੇ ਨੂੰ ਢਾਹ ਛੱਡਿਆ। ਹੁਣ ਤੁਸੀਂ ਨਿਗਾਹ ਰੱਖਿਓ, ਇਹ 'ਚ ਕਹਾਣੀ ਕੀ ਬਣਦੀ ਹੈ। ਉਹਦੇ ਘਰ ਵਾਲੇ ਨੂੰ ਢਾਹ ਛੱਡਿਆ, ਨਾਲੇ ਉਹਨੂੰ ਇੰਨੇ ਸਾਲ ਤੰਗ ਕੀਤੀ। ਆਉਂਦੀ ਪਤਾ ਕੀ ਆਂਹਦੀ ਹੈ ਕਿ ਵੀਰਾ ਹਟ ਪਾਸੇ, ਤੂੰ ਕੌਣ ਏਂ ਮੇਰੇ ਘਰ ਵਾਲੇ ਦੇ ਹੱਥ? ਇਹ ਹੋ ਸਕਦਾ ਹੈ? ਹੁਣ ਮਾੜਾ ਜਿਹਾ ਐ ਕੀਤਾ ਨਹੀਂ, ਹੈਲੋ, ਆ ਵੀ ਜਾ ਬੇਬੇ, ਮੈਨੂੰ ਤਾਂ ਮਾਰਤੀ। ਉਹ ਉੱਥੋਂ ਜੀਪ ਲੈ ਕੇ ਆਉਂਦੇ, ਅੱਕੇ ਕਾਏ ਮੇਰੇ ਵਰਗੇ ਹੁੰਦੇ ਆ, ਜਾਣ ਕੇ ਘਰ ਉਜਾੜੂ। ਉਹ ਆਂਹਦੇ, ਨਹੀਂ, ਆਪਾਂ ਲੈ ਕੇ ਹੀ ਚੱਲਾਂਗੇ ਕੁੜੀ ਨੂੰ। ਉਹ ਧੱਕੇ ਨਾਲ ਉਹ ਲੈ ਜਾਂਦੇ।
ਤੁਰਤ ਕਦੇ ਹੀ ਕਦੇ ਹੀ ਘਰ ਵਾਲਾ ਕੁੱਟ ਲੇ, ਕੋਈ ਕੁੱਟ ਲੇ, 3 ਦਿਨ ਨਹੀਂ ਫੋਨ ਲਾਉਣਾ ਘਰੇ ਆਪਦੇ। 3 ਦਿਨਾਂ 'ਚ ਫੇਰ ਤੁਹਾਨੂੰ ਲੱਗੇ ਵੀ ਲਾ ਦਿਆਂ, ਫੇਰ ਲਾ ਦਿਓ। 3 ਦਿਨ ਫੋਨ ਨਹੀਂ ਲਾਉਣਾ। ਕੁਛ ਹੀ ਹੋ ਜੇ, 3 ਦਿਨ ਆਪਦੇ ਮਾਂ ਪਿਓ ਨੂੰ ਨਹੀਂ ਆਖਣਾ ਗੱਡੀ ਲੈ ਕੇ ਆ ਜਾ। ਨਾ, ਇਹ ਕਦੀ ਨਾ ਕਰਿਓ। ਇਹ ਬਾਈ ਤੋਂ ਲੈਣੀ ਹੈ ਤਾਂ ਬਾਈ ਤੇ ਤੁਸੀਂ ਇੰਨੇ ਖੁਸ਼ ਹੋਏ ਤਾਂ ਬਾਈ ਉਧਰ ਵੀ ਖੁਸ਼ ਹੋ ਜਾਓ। 3 ਦਿਨ ਫੋਨ ਨਹੀਂ ਲਾਉਣਾ। ਉਹਨਾਂ ਨੇ ਕੀ ਕੀਤਾ? ਉਹਨੇ ਆਖਿਆ, ਭੈਣੇ, ਤੈਨੂੰ ਤੰਗ ਕੀਤੀ, ਤੂੰ ਮੈਨੂੰ ਹੀ ਆਖਦੀ ਹੈ। ਕਹਿੰਦਾ, ਇਹ ਮੇਰੇ ਘਰ ਵਾਲਾ ਹੈ, ਪਾਸੇ ਹੋ, ਤੂੰ ਕੌਣ ਉਹਨਾਂ ਨੂੰ ਹੱਥ ਲਾਉਣ ਵਾਲਾ? ਮੈਨੂੰ ਮਾਰੇ ਚਾਹੇ ਮੈਨੂੰ ਛੱਡੇ। ਤੁਹਾਨੂੰ ਤੁਹਾਡੇ ਘਰ ਵਾਲਾ ਮਾਰੇ ਚਾਹੇ ਛੱਡੇ, ਆਪਦੇ ਉੱਥੇ ਪੇਕੀ ਨਹੀਂ। ਜੇ ਇੱਥੇ ਕੁੜੀਆਂ ਰਹਿਣ ਨਾ ਸੋਹਣੀਆਂ ਨਹੀਂ ਲੱਗਦੀਆਂ, ਥਾਂ ਥਾਂ ਤੋਂ ਟਕੋਰਾਂ, ਇਧਰੋਂ ਮਿਹਣੇ, ਉਧਰੋਂ ਮਿਹਣੇ, ਨਹੀਂ ਭਾਬੀਆਂ ਵਾਲਾ, ਆਪਦਾ ਘਰ ਹੀ ਵਸਾਓ। ਬੋਲ ਰਾਮਸਾ ਪੀਰ ਕੀ, ਬੋਲ ਗੁਸਾਈ ਦਾਦਾ ਕੀ। ਵਾਹ ਵਾਹ ਵੀ, ਲੈ ਵੀ ਬੰਦਾ।